ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤੇ ਦੋ ਗੱਭਣ ਗਾਵਾਂ ਤੁਹਾਨੂੰ ਦਿਖਾਉਣੀਆਂ। ਕਾਫੀ ਕਮਾਲ ਦੀਆਂ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਅੱਜ ਇੱਕ ਜਰਸੀ ਗਾਂ ਤੁਹਾਨੂੰ ਦਿਖਾਉਣੀ ਆ, HF ਗਾਵਾਂ ਤੋਂ ਵੀ ਉੱਚੀ ਆ ਜਿਹੜੀ, ਪੂਰੇ ਕਮਾਲ ਦੀ ਜਰਸੀ ਆ ਜਿਹੜੀ। ਇੱਡਾ ਕੱਦ ਜਰਸੀਆਂ 'ਚ ਕਾਫੀ ਘੱਟ ਹੀ ਦੇਖਣ ਨੂੰ ਮਿਲਦਾ ਵਾ। ਤੇ ਇੱਕ ਗਾਂ ਵੀ ਤੁਹਾਨੂੰ ਦਿਖਾਵਾਂਗੇ, ਉਹਦਾ ਵੀ ਥਣ ਬੜੇ ਲਾਜਵਾਬ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਵਿਕ ਗਿਆ, ਟਿਕਟਾਂ ਵਾਂਗੂ ਤੇ ਚੌਵੇਂ ਗਾਈਆਂ ਪਾਈਆਂ, ਚੌਵੇਂ ਵਿਕ ਗਈਆਂ ਇੱਕੋ ਦਿਨ 'ਚ ਹੀ।
ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵੀ ਵੈੜਾਂ ਚੰਗੀਆਂ, ਰੇਟ ਜਾਇਜ਼?
ਹਾਂਜੀ ਹਾਂਜੀ, ਨਵਾਂ ਹੀ ਮਾਲ ਹੈ ਸਾਰਾ, ਕੱਲ੍ਹ ਹੀ ਲਿਆਂਦਾ ਹਜੇ। ਤੇ ਰੇਟ ਬਿਲਕੁਲ ਜਾਇਜ਼ ਆ ਤੇ ਵਹਿੜਾਂ ਚੰਗੀਆਂ, ਮੱਝ ਵੀ ਚੰਗੀ ਦੁੱਧ ਵਾਲੀ 12-13 ਕਿਲੋ ਵਾਲੀ।
ਠੀਕ ਆ। ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਕਮਲ ਜੇ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
9815906784 ਨੰਬਰ ਜੀ।
ਠੀਕ ਆ।
ਇੱਥੇ WhatsApp ਚੱਲਦਾ ਜੀ।
ਚਲੋ ਸ਼ੁਰੂਆਤ ਫਿਰ ਆਹ ਚਿੱਟੀ ਰੰਗ ਦੀ ਵੈੜ ਤੋਂ ਹੀ ਆਪਾਂ ਕਰਨੀ ਆ।
ਚਲੋ ਇੱਥੋਂ ਕਰ ਲੈਂਦੇ।
ਥਣ ਪਹਿਲਾਂ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ, ਕਾਫੀ ਕਮਾਲ ਦਾ ਥਣ ਹੈ ਜਿਹੜਾ, ਗੁਲਾਬੀ ਰੰਗ ਦੇ ਥਣ ਆ ਤੇ ਚੰਗੇ ਗੈਪ ਤੇ ਆ ਜਿਹੜੇ, ਤੇ ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਜਿਹੜਾ ਲੱਗਾ।
ਵੇਖੋ ਠੰਡੀ ਵੇਖੋ,
ਇਹੋ ਜਿਹਾ ਥਣ ਆਪਾਂ ਨੂੰ ਗਾਵਾਂ 'ਚ ਕਾਫੀ ਘੱਟ ਲੱਭਦਾ।
ਬਹੁਤ ਚੰਗੀ ਵਹਿੜ ਹੈ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਥੋੜੀ ਕਿਸੇ ਨੇ ਸਾਂਭੀ ਘੱਟ ਆ, ਬੂਥੀ ਬਾਥੀ ਵੇਖੋ ਕਿੰਨਾ ਦੀ ਆ, ਬੋਦੀ ਵਾਲੀ ਵੱਛੀ ਆ, ਬਹੁਤ ਸੋਹਣੀ ਆ।
ਹਾਂਜੀ। ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਵੀ ਦੀ ਚਲੋ ਬਹੁਤਾ ਨਹੀਂ ਮੈਂ ਕਹਿੰਦਾ, ਘਰ ਵਾਲੇ ਅੱਜ ਕੱਲ੍ਹ ਸਾਰੇ 17-18 ਕਹੀ ਜਾਂਦੇ, ਮੈਂ ਕਹਿੰਦਾ ਵੀ 17-18 ਕੱਢ ਜੇ ਬੜਾ ਵਾ, ਹਨਾ।
ਹਾਂਜੀ ਹਾਂਜੀ।
ਤੇ ਜਿੱਡਾ ਕਰਦੇ ਵੱਧ ਵੀ ਕੱਢ ਸਕਦੀ, ਸੇਵਾ ਸੇ ਤੇ ਥਣ ਥੁਣ ਚੰਗਾ, ਇਹ ਨਹੀਂ ਕਿ ਉਹ ਲੱਗਦਾ ਵੀਹੋਂ ਬਾਹਰ ਚੱਲੇ, ਜਾਤ ਨਸਲ ਚੰਗੀ, ਜਿਹੜਾ ਸਾਂਭ ਲੂਗਾ ਨਾ ਤਾਂ ਵੀਹੋਂ ਬਾਹਰ ਵੀ ਤੁਸੀਂ ਤੇ ਕੱਢ ਦੇ, ਪਰ ਆਪਾਂ 17-18 ਕਿਲੋ ਦੀ ਗਰੰਟੀ ਦੇਵਾਂਗੇ ਵੈੜ ਦੀ।
ਬਾਕੀ ਚਲੋ ਜਿੱਡਾ ਕੱਦ ਕਾਠ ਆ। ਹਾਂਜੀ ਹਾਂਜੀ। ਤੋਰੋ ਫਿਰ। ਠੀਕ ਹੈ।
ਕੱਦ ਕੁੱਦ ਬੜਾ, ਸਾਰੇ ਕੰਮ ਹੀ ਚੰਗੇ ਆ।
ਹਾਂਜੀ ਹਾਂਜੀ।
ਥੋੜੀ ਸਾਂਭੀ ਕਿਸੇ ਨੇ ਘੱਟ ਧਿਆਨ ਨਹੀਂ ਦਿੱਤਾ, ਵੈੜ ਜਿੱਦਾਂ ਦੀ ਹੈਗੀ ਆ ਨਾ, ਨਸਲ ਜਾਤ ਆ।
ਚੰਗੇ ਕੱਦ ਕਾਠ ਦੀਆਂ ਵੈੜਾਂ, ਦੋਵੇਂ ਚੰਗੇ ਕੱਦ ਕਾਠ ਦੀਆਂ। ਅੱਜ ਤਿੰਨ ਪਸ਼ੂ ਤੁਹਾਨੂੰ ਦਿਖਾਉਣੇ, ਤਿੰਨੇ ਹੀ ਆਪਣੀ ਆਪਣੀ ਜਗ੍ਹਾ ਜਿਹੜੀਆਂ ਸਹੀ ਆ।
ਤੇ ਕਿੰਨਾ ਮੁੱਲ ਰੱਖਣਾ ਵੀਰ ਜੀ ਇਹਦਾ?
ਦੁੱਧ ਵਾਲੀ ਵਹਿੜ ਹੈ ਵੀਰ ਜੀ, ਦੁੱਧ ਵਾਲੀ।
ਹਾਂਜੀ।
ਨਹੀਂ, ਆਹ ਥਣ ਵੇਖੋ ਕਿੱਦਾਂ ਸਾਫ ਤੇ ਢਿੱਲਾਂ ਢੁੱਲਾਂ ਬੜੀਆਂ, ਇਹ ਬਾਨਾ ਬੜੀ ਵੈੜ ਨੂੰ।
ਕਿੰਨਾ ਮੁੱਲ ਰੱਖਦੀ ਇਹਦਾ?
ਮੁੱਲ ਤੇ ਵੀਰ ਜੀ ਕਰ ਲਈਏ 55,000 ਹੀ ਫਿਰ ਵੀ ਵਿਕਦੀ ਆ।
ਹਾਂਜੀ।
ਦੇ ਦਾਂਗੇ 50,000 ਦੀ, ਹਾਂ ਨਾ।
ਅੱਛਾ।
ਮਾਨ ਤਾਨ ਕਰ ਦਾਂਗੇ ਵਿੱਚੋਂ।
ਠੀਕ ਆ।
ਦੋ ਹੀ ਕਰ ਦਾਂਗੇ।
48 ਦੀ ਦੇ ਦੋਗੇ?
48 ਦੇ ਹਾਂ ਨਾ ਦੇ ਦਾਂਗੇ। ਉਦਾਂ ਵੈੜ ਥੋੜੀ ਰਾਜੀ ਹੁੰਦੀ, ਫਿਰ ਭਾਵੇਂ 60,000 ਦੀ ਵਿਕ ਜਾਂਦੀ।
ਠੀਕ ਆ।
ਜਿੱਡੀ ਵੈੜ ਹੀ।
ਤੇ ਆ ਜਿਹੜੀ ਇੱਕ ਜਰਸੀ, ਇਹ ਬੜੇ ਕਮਾਲ ਦੀ ਜੇ।
ਜਰਸੀ ਵੇਖੋ ਕਿੱਡੀ ਵਧੀਆ ਚੀਜ਼ ਆ।
ਠੰਡੀ ਧੀਰੀ ਵੀ ਪੂਰੀ ਤੇ ਕੱਦ ਕਾਠ ਵੀ ਪੂਰਾ।
ਇਹ ਤੁਹਾਨੂੰ ਪੱਟਿਆ ਜਿੱਥੇ ਮਰਜ਼ੀ ਬੈਠੇ ਰਹੋ, ਇਹ ਨਹੀਂ ਵੀ ਮਗਰਲੇ ਬੰਨਿਓ ਵੇਖ ਲਓ, ਇਦਾਂ ਹੀ ਮੈਂ ਬਹਿ ਗਿਆ।
ਹਾਂਜੀ ਹਾਂਜੀ।
ਜਿੱਥੇ ਮਰਜ਼ੀ ਬਹਿ ਗਿਆ। ਅੱਛਾ ਫੋਨ।
ਸੂਆ ਕਿੰਨਵਾਂ ਇਹਦਾ?
ਪਹਿਲਾ ਪਲੂਣ ਸੂਣੀ ਵੀਰ ਜੀ।
ਪਹਿਲਾ ਹੀ ਸੂਆ ਸੂਣਾ ਅਜੇ ਤੇ ਥਣ ਦੇਖ ਸਕਦੇ।
ਹਾਲੇ ਤੇ ਵੇਖੋ ਚਵਾਈ ਚ ਨਹੀਂ ਆਏ ਥਾਣਾ, ਹਾਲੇ ਤਾਂ ਵੱਟਾਂ ਵਾਲੇ ਥਾਣਾ ਬੜੇ ਤਿਆਰ ਹੋਣੀ ਮੱਛੀ, 15 ਦਿਨ ਲੈ ਜਾਣੇ ਮੱਛੀ।
ਅਜੇ ਤੇ ਤਿਆਰ ਹੋਣੀ ਪੂਰੀ ਹੈ ਨਾ ਇਹ। ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੇਖੋ ਇਹ ਵੀ 15 ਪਲੱਸ ਚਵਾਈ ਜਾ, ਮੈਂ ਬਹੁਤਾ ਨਹੀਂ ਕਹਿੰਦਾ।
ਬਾਕੀ ਚਲੋ ਇੱਕ ਇਹ ਆ ਕਿ ਇਹ ਚੀਜ਼ ਥੋੜੀ ਘੱਟ ਲੱਭਦੀ ਆ ਇਹੋ ਜਿਹੀ, ਐਡਾ ਕੱਦ ਕਾਠ ਜਿਹੜਾ ਵਾ ਇਹੋ ਜਿਹੀਆਂ ਗਾਵਾਂ 'ਚ ਘੱਟ ਲੱਭਦਾ।
50 ਇਹਦਾ ਸੰਘਣਾ ਦੁੱਧ ਆ, ਤੁਹਾਨੂੰ ਪਤਾ ਥੋੜੀ। ਹਾਂਜੀ ਹਾਂਜੀ, ਸ਼ਾਹੀ ਵਾਲੀ ਕ੍ਰੋਸ ਚ ਆ। ਹਾਂਜੀ ਹਾਂਜੀ, ਵੇਖੋ ਬੂਥੀ ਕਿੱਡੀ ਸੋਹਣੀ ਆ, ਬਲੈਕ ਬਲੂ ਅੱਖਾਂ ਵਾ, ਕੰਨ ਵੀ ਵੇਖੋ ਵਾਲਾਂ ਵਾਲਾਂ ਵਾਲੇ ਨਿੱਕੇ ਨਿੱਕੇ।
ਹਾਂਜੀ। ਤੋਰ ਦੋ ਫਿਰ ਇਹਨੂੰ ਵੀ।
ਕੁਆਲਿਟੀ ਫੁੱਲ ਆ ਤਾਂ। ਵੇਖੋ ਚਮਕ
ਬਾਕੀ ਪੂਰੀ ਘੋੜੀਆਂ ਵਰਗੀ ਵਹਿੜ ਆ।
ਬਹੁਤ ਬਹੁਤ ਹੀ ਸੋਹਣੀ ਵੈੜ,
ਹੈਗੀ ਵੀ ਠੰਡੀ ਧੀਰੀ ਪੂਰੀ ਆ।
ਚਮਕ ਬੜੀ ਵੈੜ ਦੀ, ਬੇਲ ਬੂਲ ਵੀ ਬੜੀ ਲੰਮੀ।
ਹਾਂ, ਦੇਖ ਸਕਦੇ ਜੀ। ਤੇ ਕਿੰਨਾ ਇਹਦਾ ਮੁੱਲ ਵੀਰ ਜੀ ਫਿਰ?
ਹਾਂਜੀ, ਮੁੱਲ ਤੇ ਇਹੋ ਜਿਹਾ ਵੀਰ ਜੀ 65,000 ਵੀ ਕਰ ਲਈਏ, 70 ਵੀ ਕਰ ਲਈਏ ਤਾਂ ਵੀ ਥੋੜਾ ਵਾ।
ਇਹਦਾ ਮੁੱਲ? ਹਾਂਜੀ।
ਇਹੋ ਜਿਹੀ ਚੀਜ਼ ਲੱਭਦੀ ਥੋੜਾ ਕਿਤੇ, ਸਾਡੇ ਕੋਲੋਂ ਕਿਤੇ ਕਿਤੇ ਆਉਂਦੀ ਆ, ਕਿਉਂਕਿ ਕੱਦ ਨਹੀਂ ਮਿਲਦਾ, ਰੰਗ ਹਰ ਕੋਈ ਮਿਲ ਜਾਂਦਾ ਵਾ, ਕੱਦ ਐਡਾ ਤੇ ਵੇਖੋ ਬੇਲ ਕਿੱਡੀ ਲੰਮੀ ਆ ਪਲੂਣ ਵੱਛੀ ਦੀ।
ਹਾਂਜੀ। ਪਰ ਇਹੋ ਜਿਹਾ ਰੰਗ ਤੇ ਇਹੋ ਜਿਹਾ ਕੱਦ ਤੇ ਇਹੋ ਜਿਹੀਆਂ ਨਿਸ਼ਾਨੀਆਂ ਸਾਰੀਆਂ ਘੱਟ ਲੱਭਦੀਆਂ।
ਇਹੋ ਹੀ ਦੂਜੇ ਤੀਜੇ ਸਾਲ ਊਠ ਹੀ ਬਣਨਾ, ਕਿੱਡੀ ਤਗੜੀ ਹੋ ਜਾਊਗੀ ਤੁਹਾਡੇ ਹਿਸਾਬ ਨਾਲ।
ਹਾਂਜੀ ਹਾਂਜੀ।
ਕਿੱਥੇ ਜਾਣੀ ਹੈ ਵੈੜ? ਇਹ ਵੈੜ ਆਪਾਂ ਹਾਂ ਨਾ ਜਿਹੜੀ ਆ 50,000 ਦੀ ਦੇ ਦਾਂਗੇ।
50,000 ਦੀ।
ਹਾਂ, ਛੋਟ ਛਾਟ ਹੋ ਜੂਗੀ ਵਿੱਚ ਮਾਂ।
ਠੀਕ। ਇਹ ਆ ਕਿ ਕੋਈ ਵੀਰ ਇੱਥੇ ਆ ਕੇ ਕਰੀ ਸੌਦਾ ਕਰੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੈੜ ਚੰਗੀ ਆ, ਆਣ ਕੇ ਵੇਖੇ ਕੋਈ ਛੱਡ ਕੇ ਨਹੀਂ ਜਾਊਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਜੇ ਕੋਈ ਉਤਰਾ ਮੰਗਾਊਗਾ, ਕੱਦ ਪੱਖੋਂ ਨਹੀਂ ਨਾਰਾਜ਼ ਹੁੰਦਾ ਇਹੋ ਜਿਹੀ ਵੈੜ 'ਚ।
ਕਿਸੇ ਬੰਨੇ ਉਹਨੇ ਨਾ ਹੁੰਦਾ, ਠੰਡੀ ਹੈਗੀ ਆ ਇਹ, ਸੇਵਾ ਕਰੂਗਾ ਤੇ ਚੋਲੂਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਜਿਹੜੀ ਹੁਣ ਮੱਝ ਇੱਕ ਆ ਗਈ ਗੱਭਣ ਆ, ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਮੱਝ ਵੀ ਕੱਦ ਵਾਲੀ ਜੀ, ਬਹੁਤ ਵਿੱਥਾਂ ਦੇ ਥਣ ਲੱਗੇ ਆ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 12 ਕਿਲੋ ਦੁੱਧ, ਮੈਂ ਉਦਾਂ 13 ਕਿਹਾ ਨਾ, 12 ਕਿਲੋ ਦੀ ਮੈਂ ਗਾਰੰਟੀ ਦਊਂਗਾ ਮੱਝ ਦੀ, ਕਿਉਂਕਿ ਜਾਤ ਨਸਲ ਅੱਖਰ ਉੱਖਰ ਬੜੇ ਚੰਗੇ ਮੱਝ ਦੇ। ਪੁੱਠਾ ਵੇਖੋ ਕਿੱਡਾ ਚੌੜਾ ਵਾ। ਚੰਗੇ ਹਾਂਜੀ, ਚੰਗੀ ਆ ਥੋੜੀ ਇਹ ਵੀ, ਕਿਸੇ ਨੇ ਸਾਂਭੀ ਘੱਟ ਆ, ਨਹੀਂ ਤੇ ਇਹ ਵੀ।
ਪਿੱਠ ਪੁੜੇ ਦੀ ਹੈ ਵੀ। ਤੋਰ ਦੋ ਇਹਨੂੰ। ਇਹਦਾ ਇੱਕ ਪਾਸੇ ਦਾ ਸਿੰਗ ਦਾ ਖੋਖ ਜਿਹੜਾ ਲੱਥਾ।
ਹਾਂਜੀ ਹਾਂਜੀ, ਹੁਣ ਉਹ ਪਤਾ ਕੱਦ ਕੁੱਦ ਬਹੁਤ ਮੱਝ ਦਾ ਜੀ। ਵੀਡੀਓ ਬਣਾਉਣਾ ਇੱਕੋ ਮਿੰਟ ਕਰਕੇ ਵੀ।
ਬਾਕੀ ਚੰਗੇ ਕੱਦ ਕਾਠ ਦੀ ਹੈ ਤੇ ਚੰਗੇ ਪਿੱਠ ਪੁੜੇ ਦੀ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤਾਂ ਵੀਰ ਜੀ ਵੇਖ ਲਓ, ਮੱਝਾਂ ਦਾ ਜੋ ਚੱਲਣ ਡਿਆ ਅੱਜ ਕੱਲ੍ਹ, ਲੱਖ ਹੀ ਚੱਲਦਾ ਬਸ, 1.20, 1.30 ਇਹੋ ਵੀ ਕੋਈ ਚੱਲਣ ਡਿਆ।
ਹਾਂਜੀ ਹਾਂਜੀ
ਪਰ ਆਪਾਂ ਮੱਝ ਜਿਹੜੀ ਹਾਂ ਨਾ ਵਾ ਉਦਾਂ ਜੋ ਤਿਆਰ ਹੋ ਗਈ ਉਦੋਂ ਤਾਂ ਭਾਵੇਂ ਵਿਕ ਜੇ, ਲੱਖ ਦੀ ਵਿਕ ਜੇ, ਕੋਈ ਪਤਾ ਨਹੀਂ।
ਹਾਂਜੀ ਹਾਂਜੀ।
ਵੇਖੋ ਪੁੱਠਾ ਪੁੱਠਾ ਕਿਦਾਂ ਦਾ। 85,000 ਦੀ ਮੱਝ ਦੇ ਦਾਂਗੇ, ਪਹਿਲੇ ਮੁੱਲ ਤੇ ਦੇ ਦੇਣੀ ਆ, ਮੱਝ ਵੱਡੀ ਆ।
85,000 ਦੀ। ਠੀਕ ਹੈ।
ਹਾਂਜੀ ਹਾਂਜੀ।
ਬਾਕੀ ਛੋਟ ਛਾਟ ਥੋੜੀ ਬਹੁਤੀ ਕਰ ਦੋਗੇ?
ਹਾਂਜੀ ਹਾਂਜੀ, 12 13 ਦਿਨ, 10 ਦਿਨ ਲੈ ਜੇ, 12 ਲੈ ਜੇ, ਇੰਨੇ ਕੁ ਲੈਣੇ ਇਹਨੇ ਵੀ। ਚੰਗਾ ਲੇਵਾ ਲੂਵਾ ਕਰੂਗੀ।
ਠੀਕ ਹੈ ਠੀਕ ਹੈ।
ਤੇ 80 ਦੇ ਦਾਂਗੇ, 80,000 ਦੀ ਹਾਂ ਨਾ, ਉੱਤੇ ਛੋਟ ਛਾਟ ਹੋ ਜੂਗੀ।
80,000 ਦੀ।
ਪੈਂਦਾ ਕੋਈ ਨਹੀਂ ਇੰਨੇ ਦਾ 80,000 ਦਾ ਅੱਜ ਕੱਲ੍ਹ ਦੇ ਸਮੇਂ 'ਚ ਮੱਝ ਦੇ ਹਿਸਾਬ ਨਾਲ।
ਬਾਕੀ ਇਹ ਆ ਕਿ ਚਲੋ ਕੋਈ ਵੀਰ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਤੇ ਆ ਤੋਕੜ ਗੱਬਣਾ ਗੱਬਣਾ, ਮਤਲਬ ਉਦਾਂ ਜਿਹਦੀਆਂ ਤੋਕੜਾਂ ਉਹ 65 60 65 65 ਹਜ਼ਾਰ, 70 70 ਦੀਆਂ ਵਿਕਣ ਡੀਆਂ। ਤੁਹਾਨੂੰ ਪਤਾ ਆਪਾਂ ਆਪ ਲਿਆ ਕੇ ਵੇਚੀਦੀਆਂ, ਇਹ 'ਚ ਕਿੰਨ ਕਹਿਣਾ।
ਹਾਂਜੀ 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 ਹਾਂਜੀ
ਅਤੇ ਸੱਜਰ ਮੱਝ ਆ, ਵੱਡੀ ਆ, ਕੱਦ ਵਾਲੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੋ, ਪਾਸ ਕਰਕੇ ਖੜੋ ਜੀ।
ਬਿਲਕੁਲ ਬਿਲਕੁਲ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।